ਕੱਲ੍ਹ ਨਾ ਮੈਂ ਮੈਲਬਰਨ ਦੇ ਵਿੱਚ ਇੱਕ ਚੀਜ਼ ਦੇਖੀ ਵੀ ਗੱਲ ਭਾਵੇਂ ਛੋਟੀ ਹੈ ਪਰ ਉਹਦਾ ਅਸਰ ਬੜਾ ਵੱਡਾ ਜਾਂਦਾ ਕਈ ਵਾਰੀ।
ਹੁਣੀ ਗੱਲ ਕਰ ਰਹੇ ਆ ਕਿ ਕੋਈ ਆਪਣੀ ਕਮਿਊਨਿਟੀ ਦਾ ਬੰਦਾ ਵਾ, ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਆਪਾਂ ਗਰੋਸਰੀ ਲੈਣ ਜਾਂਦੇ ਹਾਂ ਜਾਂ ਸਮਾਨ ਲੈਣ ਜਾਂਦੇ ਹਾਂ, ਉੱਥੇ ਆਪਾਂ ਨੂੰ ਟਰਾਲੀ ਮਿਲਦੀ ਆ।
ਪਾਰਕਿੰਗ ਦੇ ਵਿੱਚ ਇੱਕ ਬੰਦਾ ਟਰਾਲੀ ਲੈ ਕੇ ਆਇਆ, ਉਹਨੇ ਸਮਾਨ ਆਪਦਾ ਰੱਖਿਆ ਗੱਡੀ ਦੇ ਵਿੱਚ, ਦੋ ਜਣੇ ਸਰਦਾਰ ਜੀ ਤੇ ਨਾਲ ਦੀ ਨਾਲ ਗੱਡੀ ਜਿਹੜੀ ਹੈ ਟਰਾਲੀ ਹੁੰਦੀ ਹੈ ਉਹ ਨਾਲ ਹੀ ਖੜ੍ਹਾ ਦਿੱਤੀ।
ਉਹ ਬੰਦੇ ਨੇ ਆਪਣੀ ਕਮਿਊਨਿਟੀ, ਆਪਣੇ ਭਾਈਚਾਰੇ ਦੇ ਬੰਦੇ ਨੇ ਜਿਹੜੀ ਟਰਾਲੀ ਉਹ ਪਾਰਕਿੰਗ 'ਚ ਨਹੀਂ ਲਾਈ ਹੋਣੀ ਜਾਂ ਉਹਦੇ ਵੇਚ ਨਹੀਂ ਲਾਈ ਹੋਣੀ। ਇਹ ਬੰਦੇ ਸ਼ੋਸਲ ਮੀਡੀਆ ਤੇ ਬਹਿ ਕੇ ਇੱਕ ਸਪੈਸੀਫਿਕ ਬੰਦੇ ਨੂੰ ਸਰਦਾਰ ਦੀ ਗੱਲ ਕਰ ਰਹੇ ਆ, ਨਾ ਕਿ ਕਮਿਊਨਿਟੀ ਦੀ।
ਯਾਨੀ ਉਹ ਟਰੇ ਦੇ ਵਿੱਚ ਖੜਾ ਕੇ ਨਹੀਂ ਗਏ ਜਿਹੜੀ ਹਾਂ, ਜਿਹੜੀ ਸਪੈਸ਼ਲ ਬੇ ਬਣੀ ਹੁੰਦੀ ਤਾਂ ਉਹਦੇ ਵਿੱਚ ਹੁਣ ਕਿੰਨਾ ਕੁ ਜ਼ੋਰ ਲੱਗਦਾ।
ਜੇ ਕਮਿਊਨਿਟੀ ਦੀ ਗੱਲ ਕਰ ਦਿੰਦੇ ਗੱਲ ਹੋਰ ਵੱਖਰੀ, ਇੱਕ ਸਪੈਸੀਫਿਕ ਵਰਡ ਨੂੰ ਫੜ ਰਹੇ ਆ, ਇਹ ਸਰਦਾਰ ਦੀ ਗੱਲ ਕਰ ਰਹੇ ਆ ਕਿ ਜਿਹੜਾ ਸਰਦਾਰ ਆਦਮੀ ਸੀਗਾ ਉੱਥੇ ਉਹਨੇ ਟਰਾਲੀ ਆ ਜਿਹੜੀ ਟਰਾਲੀ ਵੇਚ ਨਹੀਂ ਲਾਈ।
ਹੁਣ ਜੇ ਮੈਂ ਵੇਖ ਲਿਆ ਸੀ, ਵਾਚ ਕਰ ਲਿਆ ਸੀ, ਮੇਰੀ ਪਰਸੈਪਸ਼ਨ ਕੀ ਬਣੀ ਉਹਨਾਂ ਦੇ ਬਰਾਬਰ ਜੇ ਕੋਈ ਹੋਰ ਕਮਿਊਨਿਟੀ ਦਾ ਵੇਖ ਰਿਹਾ ਉਹ ਅਗਲਾ ਕੋਈ ਯਾਰ ਵੀ ਪੱਗ ਵਾਲੇ ਵੀ ਐਂ ਕਰਦੇ, ਵੀ ਇਹ ਡਿਸਪਲਿਨਡ ਬੰਦੇ ਨੇ, ਹਨਾ।
ਸ਼ੋਸਲ ਮੀਡੀਆ ਤੇ ਬਹਿ ਕੇ ਇਦਾਂ ਦੀ ਗੱਲ ਕਰਨੀ, ਇਹ ਵੀਡੀਓ ਪਤਾ ਨਹੀਂ ਕਿੱਥੇ-ਕਿੱਥੇ ਤੱਕ ਦੇਖੀ ਜਾਣੀ ਆ।
ਵੀ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਸਾਨੂੰ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ। ਕਈ ਵਾਰੀ ਨਾ ਸੁੱਤੇ ਸਿੱਧ ਗੱਲਾਂ ਹੋ ਜਾਂਦੀਆਂ ਪਰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਬਾਅਦ ਦੇ ਵਿੱਚ ਉਹਦਾ ਕੀ ਅਸਰ ਪੈਂਦਾ ਦੂਜੀ ਕਮਿਊਨਿਟੀ ਦੇ ਵਿੱਚ।
ਬਾਅਦ ਵਿੱਚ ਜਿਹੜੇ ਲੋਕ ਸਾਨੂੰ ਹੇਟ ਕਰਦੇ ਆ, ਉਹ ਇਹੀ ਗੱਲਾਂ ਨੂੰ ਚੱਕ ਕੇ ਕੈਚਅਪ ਕਰਕੇ ਮਾੜੀਆਂ ਨੂੰ ਸਾਡਾ ਮਜ਼ਾਕ ਉਡਾਉਂਦੇ ਆ। ਸੋ ਇਹ ਕਿੱਡੀ ਕੁ ਗੱਲ ਸੀਗੀ, ਜ਼ਿੰਦਗੀ ਦੇ ਵਿੱਚ ਹਰ ਕੋਈ ਬੰਦਾ ਗਲਤੀ ਕਰਦਾ ਹੀ ਆ। ਆਪਾਂ ਵੀ ਕਿਤੇ ਕਿੰਨੇ ਕੁ ਰੂਲ ਫੋਲੋ ਕਰਦੇ ਆ, ਮੋਸਟਲੀ ਸਾਰੇ ਜਾਣੇ ਸ਼ਾਪਿੰਗ ਕਰਦੇ ਆ। ਕਿੰਨੇ ਕੁ ਲੋਕ ਆ ਜਿਹੜੇ ਹਮੇਸ਼ਾ ਹੀ ਸ਼ੁਰੂ ਤੋਂ ਲੈ ਕੇ ਅੱਜ ਤੱਕ ਜਿਹੜੀ ਉਹਨਾਂ ਨੇ ਟਰਾਲੀ ਬੇ ਦੇ ਵਿੱਚ ਹੀ ਲਾਈ ਹੋਣੀ ਆ। ਜੇ ਬਾਈ ਜੀ ਹੁਣੀ ਅੱਠ ਦਸ ਮਿੰਟ ਉੱਥੇ ਹੋਰ ਖੜ੍ਹ ਜਾਂਦੇ ਤਾਂ ਸੱਤ ਅੱਠ ਇਹਨਾਂ ਨੂੰ ਬੰਦੇ ਹੋਰ ਇਹੋ ਜਿਹੇ ਟੱਕਰ ਜਾਂਦੇ ਜਿਹੜੇ ਟਰਾਲੀ ਵੇਚ ਨਹੀਂ ਲਾਉਂਦੇ। ਗੋਰੇ ਸਾਰੇ ਰੂਲ ਫੋਲੋ ਕਰਦੇ ਆ। ਸੋ ਇੱਕ ਛੋਟੀ ਜਿਹੀ ਗੱਲ ਨੂੰ ਸ਼ੋਸਲ ਮੀਡੀਆ ਤੇ ਲੈ ਕੇ ਬਹਿ ਜਾਣਾ, ਉਹ ਵੀ ਇੱਕ ਇੱਕ ਬੰਦੇ ਨੂੰ ਸਪੈਸੀਫਿਕ ਕਰਨਾ, ਸਰਦਾਰ ਦੀ ਗੱਲ ਕਰਨੀ, ਕਿਉਂ ਬਈ, ਕਾਹਤੋਂ? ਸੋ ਫੇਰ ਬਾਈ ਜੀ ਉਹਨਾਂ ਨੇ ਕੈਪਸ਼ਨ ਲਿਖੀ ਆ ਕਿ ਪੰਜਾਬੀ ਕੌਮ ਤੇ ਆ ਜਿਹੜੀ ਛੋਟੀ ਜਿਹੀ ਗਲਤੀ ਆ ਬਹੁਤ ਭਾਰੂ ਪੈ ਸਕਦੀ ਹੈ। ਕਿੱਡੀ ਕੁ ਵੱਡੀ ਗਲਤੀ ਆ ਇਹ, ਕਿੱਡੀ ਕੁ ਵੱਡੀ ਗੱਲ ਆ। ਸਾਡੇ ਕੋਲ ਹੋਰ ਜਿਹੜੇ ਮੁੱਦੇ ਆ ਉਹ ਮੁੱਕ ਗਏ ਆ। ਇੱਕ ਬਸ ਟਰਾਲੀ ਜਿਹੜੀ ਵੇਚ ਆ ਉਹ ਬੰਦੇ ਨੇ ਨਹੀਂ ਲਾਈ, ਉਹ ਵੀ ਤੁਸੀਂ ਸਰਦਾਰ ਦੀ ਗੱਲ ਕਰ ਰਹੇ ਹੋ। ਤੇ ਪੰਜਾਬੀ ਕੌਮ ਤੇ ਕਿੱਡੀ ਕੁ ਵੱਡੀ ਗਲਤੀ ਹੈ ਇਹ, ਕਿੰਨੀ ਕੁ ਭਾਰੀ ਪੈ ਜੂ। ਸੋ ਇਹੋ ਜਿਹੀਆਂ ਗੱਲਾਂ ਹੱਥ ਜੋੜ ਕੇ ਬੇਨਤੀ ਆ ਨਾ ਕਰਿਆ ਕਰੋ ਸ਼ੋਸਲ ਮੀਡੀਆ ਦੇ ਉੱਤੇ ਬਹਿ ਕੇ, ਕਿਉਂਕਿ ਪਤਾ ਨਹੀਂ ਇਹ ਵੀਡੀਓ ਕਿੱਥੇ ਕਿੱਥੇ ਤੱਕ ਦੇਖੀ ਜਾਣੀ ਹੈ। ਇੱਕ ਕਮਿਊਨਿਟੀ, ਇੱਕ ਬੰਦੇ ਨੂੰ ਤੁਸੀਂ ਨਾ ਫੜਿਆ ਕਰੋ। ਸੋ ਦੂਜੀ ਗੱਲ ਕਰਨੀ ਸੀਗੀ, ਨਿਊਜ਼ੀਲੈਂਡ ਦੇ ਵਿੱਚ ਆਪਣਾ ਸੱਠ ਸਾਲਾਂ ਦਾ ਬੰਦਾ ਮੇਵਾ ਸਿੰਘ, ਜਿਹਨੂੰ ਗੋਰੇ ਵੱਲੋਂ ਮੁੱਕਾ ਮਾਰਿਆ ਗਿਆ ਤੇ ਇੰਜਰੀ ਬਹੁਤ ਜ਼ਿਆਦਾ ਹੋ ਗਿਆ ਸੀਗਾ, ਪਰ ਉਹਦੀ ਹੁਣ ਡੈਥ ਹੋ ਚੁੱਕੀ ਆ। ਗੱਲ ਇਦਾਂ ਹੁੰਦੀ ਹੈ ਕਿ ਬਾਈ ਜੀ ਸ਼ਾਮ ਦੇ ਟਾਈਮ ਜਿਹੜਾ ਪਾਰਕ ਦੇ ਵਿੱਚ ਗੇੜਾ ਲਾ ਰਹੇ ਸੀਗੇ, ਉੱਥੇ ਗੋਰਾ ਜਿਹੜਾ ਸੀਗਾ ਉਹਦਾ ਜਵਾਕ ਰੋ ਰਿਹਾ ਸੀ ਤੇ ਗੋਰਾ ਉਹਨੂੰ ਛੱਡ ਕੇ ਕਿਤੇ ਲੁਕ ਲੁੱਕ ਗਿਆ ਸੀਗਾ। ਤੇ ਬਾਈ ਜੀ ਉਹਨਾਂ ਨੇ ਆਪਣਿਆਂ ਨੇ ਉਹ ਬੱਚੇ ਦਾ ਚਲੋ ਹੱਥ ਫੜਿਆ ਤੇ ਉਹਨੂੰ ਗੋਰਾ ਜਿੱਥੇ ਉਹ ਲੁਕਿਆ ਬੈਠਾ ਸੀ ਉੱਥੇ ਲੈ ਗਿਆ। ਤੇ ਚਲੋ ਗੋਰੇ ਨੇ ਪਹਿਲਾਂ ਤਾਂ ਆਪਣੇ ਬੱਚੇ ਨੂੰ ਹੱਥ ਵਿੱਚ ਲਿਆ ਤੇ ਬਾਅਦ ਵਿੱਚ ਆਪਣੇ ਘਰੇ ਛੱਡ ਕੇ ਆ ਕੇ ਦੁਬਾਰਾ ਆਪਣੇ ਬੰਦੇ ਮੇਵਾ ਸਿੰਘ ਦੇ ਉੱਤੇ ਮੁੱਕੇ ਮਾਕੇ ਮਾਰੇ, ਜਿਹਦੇ ਨਾਲ ਪਹਿਲਾਂ ਤਾਂ ਇਹ ਕਾਫੀ ਜ਼ਿਆਦਾ ਸੀਰੀਅਸ ਰਹੇ ਤੇ ਹੁਣ ਇਹਨਾਂ ਦੀ ਮੌਤ ਹੋ ਚੁੱਕੀ ਆ। ਸੋ ਗੱਲ ਇਹੀ ਇੱਥੇ ਵੀ ਇਹੀ ਕਹਿਣੀ ਆ ਕਿ ਆਪਣੇ ਜਿਹੜੇ ਲੋਕਾਂ ਦੇ ਵਿੱਚ ਕਾਈਂਡਨੈਸ ਦਾ ਵਾ, ਦਿਆਲਤਾ ਵਾਲਾ ਜਿਹੜਾ ਕੋਟ ਆ, ਉਹ ਹਰ ਵਕਤ ਨਾ ਪਹਿਨ ਕੇ ਤੁਰਿਆ ਕਰੋ, ਕਿਉਂਕਿ ਸਮੇਂ ਦੇ ਨਾਲ ਆਪਣੀ ਸੋਚ ਨੂੰ ਵੀ ਬਦਲਣ ਦੀ ਥੋੜ੍ਹੀ ਜਿਹੀ ਲੋੜ ਆ। ਕਿਉਂਕਿ ਇਹ ਜਿਹੜੇ ਵਾਈਟ ਲੋਕ ਆ, ਇਹ ਇਕੱਲੇ ਵਾਈਟ ਨਹੀਂ, ਇਹਨਾਂ ਦਾ ਬਲੱਡ ਵੀ ਵਾਈਟ ਆ। ਸੋ ਉਹ ਗੋਰੇ ਨੇ ਹੁਣ ਇਹ ਬੰਦੇ ਨੂੰ ਤਾਂ ਮਾਰ ਦਿੱਤਾ, ਕਿਉਂਕਿ ਆਪਣੇ ਜਿਹੜੇ ਪੰਜਾਬੀ ਨੇ ਉਹਨਾਂ ਨੇ ਤਾਂ ਇਹੀ ਸੋਚਿਆ ਸੀਗਾ ਕਿ ਜਵਾਕ ਚਲੋ ਰੋ ਰਿਹਾ, ਉਹਨੂੰ ਉਹਦੇ ਪਿਓ ਨੂੰ ਦਿਖਾ ਦੇਵਾਂ, ਚਲੋ ਬਿਰ ਜੂਗਾ।
ਪਰ ਉੱਥੇ ਜਿਹੜਾ ਉਹ ਬੰਦੇ ਦੀ ਸੋਚਣੀ ਸੀਗੀ, ਉਹ ਪਤਾ ਨਹੀਂ ਕਿਹੜੇ ਐਂਗਲ ਤੋਂ ਸੋਚ ਰਿਹਾ ਸੀਗਾ ਕਿ ਉਹ ਆਪਣੇ ਬੱਚੇ ਨੂੰ ਘਰ ਛੱਡ ਕੇ ਆਇਆ, ਬਾਅਦ ਵਿੱਚ ਉਹਨੇ ਇਹਦੇ ਤੇ ਅਟੈਕ ਕਰ ਦਿੱਤਾ। ਹੁਣ ਆਪਣੇ ਬੰਦੇ ਦੀ ਤਾਂ ਉੱਥੇ ਜਾਨ ਚਲੇ ਗਈ ਆ, ਉਹ ਤਾਂ ਪਰਿਵਾਰ ਨੂੰ ਘਾਟਾ ਪੈ ਗਿਆ, ਪਰ ਗੋਰੇ ਨੂੰ ਆ ਜਿਹੜੇ ਕਿ ਇਹਨਾਂ ਮੁਲਕਾਂ ਦੇ ਵਿੱਚ ਜ਼ਿਆਦਾ ਕੋਈ ਚਾਰਜਸ ਸਖਤ ਨਹੀਂ ਲੱਗਦੇ, ਕਿਉਂਕਿ ਇਹ ਜਾਂ ਤਾਂ ਮੈਂਟਲ ਇਲਨੈਸ ਦਾ ਬਹਾਨਾ ਬਣਾ ਕੇ ਕੇਸ ਵਿੱਚੋਂ ਬਰੀ ਹੋ ਜਾਂਦੇ ਆ। ਪਰ ਹੁਣ ਉਹਨੇ ਗੋਰੇ ਨੇ ਕਿਹਾ ਕਿ ਮੈਨੂੰ ਲੱਗਿਆ ਕਿ ਮੇਰੇ ਜਿਹੜੇ ਜਵਾਕ ਨੂੰ ਉਹ ਭਾਈ ਕਿਡਨੈਪ ਕਰ ਰਿਹਾ ਸੀਗਾ। ਸੋ ਉਹਨੇ ਤਾਂ ਇਹ ਗੱਲ ਕਹਿਤੀ, ਉਹਦਾ ਜਵਾਕ ਵੀ ਇਹੀ ਹਾਮੀ ਭਰੂਗਾ, ਇਹੀ ਬਿਆਨ ਦਊਗਾ ਤੇ ਗੋਰਾ ਛੁੱਟ ਜੂਗਾ। ਸੋ ਗੱਲ ਇਹੀ ਕਰਨੀ ਸੀਗੀ ਕਿ ਆਪਣੀ ਜਿਹੜੀ ਕਮਿਊਨਿਟੀ ਦੀ ਛੋਟੀ ਜੀ ਗਲਤੀ ਹੁੰਦੀ ਹੈ, ਉਹਨੂੰ ਸ਼ੋਸਲ ਮੀਡੀਆ ਦੇ ਉੱਤੇ ਲੈ ਕੇ ਇਦਾਂ ਦੀਆਂ ਕੈਪਸ਼ਨਾਂ ਲਿਖ ਕੇ ਕਿ ਪੰਜਾਬੀ ਕੌਮ ਤੇ ਭਾਰੀ ਹੋ ਸਕਦੀ ਹੈ, ਇਹ ਗੱਲਾਂ ਨਾ ਕਰਿਆ ਕਰੀਏ। ਦੂਜਾ, ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਵੀ ਆਪਣੇ ਪੇਰੈਂਟਸ ਆਉਂਦੇ ਆ, ਉਹਨਾਂ ਨੂੰ ਆਪਾਂ ਇਹਨਾਂ ਗੱਲਾਂ ਬਾਰੇ ਜ਼ਰੂਰ ਦੱਸ ਦਿਆ ਕਰੀਏ ਕਿ ਗੋਰਿਆਂ ਦਾ ਕੁੱਤਾ, ਬਿੱਲੀ ਜਾਂ ਜਵਾਕ ਆ ਤਾਂ ਉਹਨਾਂ ਦੀ ਕਿਸੇ ਵੀ ਆਪਾਂ ਇਨਵੋਲਵ ਨਾ ਹੋਇਆ ਕਰੀਏ ਇਨਸੀਡੈਂਟ ਦੇ ਵਿੱਚ, ਕਿਉਂਕਿ ਇਹ ਲੋਕ ਆ ਜਿਹੜੇ ਕਾਈਂਡਨੈਸ ਤੋਂ ਬਹੁਤ ਜ਼ਿਆਦਾ ਦੂਰ ਆ। ਕਈ ਹੈਗੇ ਆ, ਪਰ ਬਹੁਤ ਸਾਰੇ ਜਿਹੜੇ ਆ ਉਹਨਾਂ ਦਾ ਵਾਈਟ ਬਲੱਡ ਹੀ ਆ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ। ਸੋ ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।